ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਬਸ ਜਵੇ ਇਹਦਾ ਹੰਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਵੇ ਪਰ ਇਹਨੇ ਜਿਹੜੀ ਕਾਨੂੰਨੀ ਹਰਕਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਮੇਰੀ ਭੈਣ ਬੈਠੀ ਹੈ ਇਹ ਕਹਿੰਦਾ ਨਾ ਮੈਨੂੰ बार-बार ਕਿ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਅੱਜ ਤੋਂ ਮੇਰੀ ਘੂਆ ਬੈਠੀ ਹੈ ਠੀਕ ਹੈ ਨਾ ਹੁਣ ਗੱਲ ਸੁਣ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਖਦੇ ਸੀ ਲਿੱਟਲੀ ਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਐ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ ਮੈਂ ਇਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ ਨਿੱਕੂ ਨੇ ਉਹਨੇ ਮੈਨੂੰ ਮੈਂ ਕਿਹਾ ਕਿੱਥੇ ਆਉਂ ਗੰਦੇ ਐਸਐਸਪੀ ਦਫ਼ਤਰ ਵੀ ਇੱਕ ਕੁੜੀ ਨੂੰ ਤੰਗ ਪ੍ਰੇਸ਼ਾਨ ਕਰਦਾ ਹੀ ਦਰਖਾਸਤ ਦੇਣ ਆਏ ਸੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਸ ਤੋਂ ਬਾਅਦ ਇਹਨੇ ਮੇਰੀਆਂ ਮਿੰਤਾਵਾਂ ਕੀਤੀਆਂ ਮੈਂ ਆਨ ਰਿਕਾਰਡ ਗੱਲ ਕਰਾਂਗਾ ਹੰਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਤੂੰ ਜਿੰਨੀ ਦੇ ਮੇਰੀ ਗੱਡੀ 'ਚ ਬਠਾ ਰਿਆ ਤੈਨੂੰ ਰਿਕਾਰਡਿੰਗ ਵੀ ਦੇ ਦਾਂਗਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਓਦੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਇੱਕਰੀ ਲਿਆ ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜੇ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲੇ ਕਿਹੜੇ ਹਾਲਾਤਾਂ 'ਚ ਜੇ ਆਇਆ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ 'ਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਤੂੰ ਸਤਾਇਆ ਹੋਏਗਾ ਵੀ ਤੂੰ ਕਹਿਣਾ ਓਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਰਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਕੇ ਅਸੀਂ ਦਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਅੰਡਾਇਵਰ 'ਚ ਇਹ ਇਹ ਪਿੱਛੇ ਬੈਠੀ ਸੀ ਨਰਜੀਤ ਨਾਲ ਉਹ ਮੇਰੇ ਨਾਲ ਅੱਗੇ ਬੈਠਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਤੀ ਤੁਹਾਨੂੰ ਸਾਰੀ ਰਿਪੋਰਟਿੰਗ ਮੈਂ মিডিਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਉਹਦਾ ਕਾਰਨ ਆ ਬਾਜੇ ਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈਆਂ ਤੇਰੇ ਵਰਗਾ ਘੱਟਿਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋ ਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਉੰਨੀ ਦੇਰ ਮਾਂ ਕੋਲ ਰਹੂਗਾ ਤੂੰ ਐਡੀ ਘਨਾਉਣੀ ਹੰਕਤ ਕੀਤੀ ਦੋਨੋਂ ਬੱਚੇ ਖੋ ਗੇ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੂੰਹ ਨਾਲ ਦੱਸੇਗੀ ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ ਹੈਰੀ ਨੇ ਕਾ ਮਮਮੀ ਨੇ ਤੇ ਸਾਇਲ ਸੀਗਾ ਮੈਂ ਬਾਹਰ ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਤਾਂ ਜਾਣ ਲੱਗੀ ਹੰਨੀ ਨੇ ਪਿੱਛੇ ੱੱਕਾ ਮਾਰ ਕੇ ਗੇਟ ਬੰਦ ਕੀਤਾ ਫਿਰ ਉਹਦੀ ਮਮਮੀ ਆ ਗਈ ਉਹਨੇ ਮੇਰੇ ਬਾਲ ਖਸੀੜ ਕੇ ਮੈਨੂੰ ਅੰਦਰ ਕਮਰੇ ਚ ਲੈ ਕੇ ਗਈ ਹੈਰੀ ਕਹਿੰਦਾ ਇਹਨੂੰ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ ਐਦਾਂ ਲਮਜ ਇਹਨਾਂ ਦੇ ਘਰ ਦੇ ਵਿੱਚ ਆ ਲਮਜ ਯੂਜ਼ ਹੁੰਦੇ ਨੇ ਵੀਡੀਓ ਬਣਾਈ ਹੋਈ ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀ ਆ ਇਹਨਾਂ ਦੇ ਲਮਜ ਨਹੀਂ ਇਹਨਾਂ ਦੀਆਂ ਕਰਤੂਤਾਂ ਹੈ ਪਹਿਲੇ ਮਿੰਤਾ ਕਰਦੇ ਨੇ ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਟਰ ਦੀ ਕਿਸਮਤ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਤਾ ਵੀ ਇਹਦੀ ਰਿਕਾਰਡਿੰਗ ਕਰ ਲਈਏ ਇਹ ਬਾਹਲਾ ਘਟੀਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਲੀ ਮੰਗੜ ਸਿੰਗਰ ਆ ਭਰਾ ਸਾਡਾ ਬਹੁਤ ਪਰਮਾਤਮਾ ਦੀ ਕਿਰਪਾ ਹੰਦੇ ਤੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ ਪਰ ਉਹ ਕਹਿੰਦੇ ਵੀ ਚੱਲ ਸਾਡੇ ਤਰਾਹੇ ਦਾ ਬੰਦਾ ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕਵੈਸਟ ਕੀਤੀ ਮੈਂ ਤੁਹਾਨੂੰ ਇਹ ਜਲਦੀ ਵੀਡੀਓ ਵਿੱਚ ਵੀ ਦਿਖਾਣਾ ਚਾਹਾਂਗਾ ਇਹ ਕੱਲ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ ਉੱਥੇ ਮਿਲਤ ਕਰਕੇ ਆਇਆ ਆ ਦੇਖੋ ਉਹ ਕਮੈਂਟ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜੀ ਤੁਸੀਂ ਇਹ ਪ੍ਰਿੰਕਲ ਨਾਲ ਰੋਲਾ ਸੋਲਵ ਕਰੋ। ਅ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣਾ ਆਂ ਦੀਆ ਕਮਨ ਬ੍ਰਦਰਸ ਨਾਲ। ਮੇਰੇ ਹੋਮ ਤੋਂ ਖਿੱਚੀਆਂ ਆਈਆਂ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਆਰ ਕੋਈ ਗੱਲ ਨਹੀਂ ਵੀ ਹੈ ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕਟ ਕੀਤੀ। ਜੇ ਤੈਨੂੰ ਇੰਨੀ ਤਕਲੀਫ ਸੀ ਤੂੰ ਨਾ ਵੜਦਾ ਕਰੇ। ਤੁਸੀਂ ਤਾਂ ਭੇਜ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗਏ ਪਹਿਲੇ ਬੱਚੇ ਲਕੋਏ ਫਿਰ ਤੂੰ ਪੁਲਿਸ ਬੁਲਾਈ ਉੱਥੇ ਮੈਂ ਵੀਡੀਓ ਰਾਈ ਵੀਡੀਓ ਰਾਹੀ ਮਾਨਯੋਗ ਜਿਹੜੇ ਐਸਐਸਪੀ ਖੰਨਾ ਨੇ ਮੈਡਮ ਜੋਤੀ ਜਿਆਦਾਵਨ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆਦੇ ਨੂੰ ਭੇਜਿਆ ਉਹਨਾਂ ਦੇ ਵੀ ਜਿਹੜੀ ਡਿਪਾਰਟਮੈਂਟਿੰਗ ਵਾਰੀ ਖੋਲਣੀ ਚਾਹੀਦੀ ਹੈ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਨਾ ਵੀ ਕੋਈ ਕੋ ਬੁਇਤੇ ਤਾਂ ਬੁਝਦਲੀ ਵੀ ਬੰਦਾ ਹੈਗਾ ਇਹ ਜੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ ਆਪਣਾ ਮਾਂ ਤੋਂ ਬੱਚਾ ਖੋਲੇ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦਿਓ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਇੱਕ ਹੈ ਜੀ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕਾਨੂੰ ਕਿਸੇ ਹੋਰ ਨਾਲ ਵਜਾ ਰੰਜਿਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਾ ਹੱਥ ਸੇਕਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨ ਤੱਕ ਬੰਦਾ ਛੱਡ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋਲੀ ਤੁਰੀ ਸੀ ਘੋੜੀ ਤੇ ਚੜ੍ਹ ਕੇ ਆਇਆ ਸੀ ਤੂੰ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੇਰੇ ਮੂੰਹ ਤੇ ਥੁੱਕ ਦੇਈ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਹੈ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਾਨੀਆਂ ਰੱਖੀਆਂ ਦੱਸ ਇੰਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ 1.5 ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਗਿਆ ਸੀ ਉਹ ਵੀ ਇੰਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਪਾਰੋਂ ਪਤਾ ਚੱਲ ਗਿਆ ਤੇ ਫਿਰ ਮੈਂ ਪ੍ਰਿੰਕਲ ਵੀਰੇ ਨੂੰ ਜ਼ਰੂਰ ਕਿਹਾ ਸੀ ਮੈਂ ਕਿ ਆਦਾਂ ਆਦਾਂ ਰੱਖੀ ਹੈ ਕੋਈ ਇੱਕ ਦਿਨ ਪੈਰ ਲਾਏ ਸੀ ਕਿ ਉਦੋਂ ਉਹ ਮੈਂ ਨਹੀਂ ਮੈਡਮ ਵੀ 3:30 ਵਜੇ ਗੈਪ ਕਰਦੀ ਉਦੋਂ ਦੁਕਾਨ ਤੇ ਮੈਡਮ ਵੀ ਨਹੀਂ ਸੀ ਮੈਂ ਉੱਥੇ ਹੀ ਗਿਆ ਇਹ 2 ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਨ ਚਲਾਈ ਸੀ ਇਹਨੇ ਹਾਂ ਉਹਨੋਂ ਮੇਰਾ ਕੋਈ ਪਤਲਾ ਕਾਰੋਬਾਰ ਨਹੀਂ ਸੀ ਮੈਡਮ ਵੀ ਵੀ ਮੈਡਮ ਮਾਫੀ ਮੰਗਦੀ ਵੀ ਇਹ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਨਹੀਂ ਹੋਏਗਾ ਅੱਜ ਇਹ ਮੰਦਾ ਫੇਰ ਹੈਗੀ ਰਿਕਾਰਡਿੰਗ ਹੋਈ ਆ ਇਹ ਮੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ ਫੇਰ ਇਹ ਰੋਹ ਸ਼ਰਾਬ ਪਿੰਦਾ ਠੀਕ ਹੈ ਲੜਾਈ ਵੀ ਹੋ ਰਹੀ ਸੀ ਇਹਨੇ ਕਿ ਤੂੰ ਅੱਧੀਆ ਪਿੰਨਾ ਰੋ ਨਹੀਂ ਮੈਂ ਤਾਂ ਆਦੀਏ ਤੂੰ ਘੱਟ ਪਿੰਨਾ ਓ ਯਾਰ ਤੂੰ ਪਿੰਦਾ ਕਿਉਂ ਆ ਜੇ ਤੂੰ ਪੀ ਕੇ ਹੋਸ਼ ਹੀ ਚੀ ਨਹੀਂ ਦਿੰਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਦਾ ਲੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਾਂ ਤੇਰੇ ਦਿਮਾਗ ਚ ਗੁੰਮ ਰਿਆ ਆ ਤੂੰ ਜਿਨ੍ਹਾਂ ਦੇ ਮਗਰ ਲੱਗਿਆ ਆ ਉਹਦਾ ਕੱਚੂ ਗੁੰਬੇ ਨਾਲ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਚੁੱਕਦੀ ਜੇ ਹੱਦ ਹੋ ਗਈ ਜਾਂਦੇ ਸਾਰ ਵਾਲਾ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਤੇ ਅੱਗੋ ਹੈਰੀ ਕਹਿੰਦਾ ਇਹਨੂੰ ਤਾਂ ਗੋਲੀ ਮਾਰ ਦੇਣੀ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋਰ ਡਰ ਗਈ ਮੈਂ ਸਾਈਲ ਵੀਰੇ ਦੇ ਹੱਥ ਜੋੜ ਲਈ ਮੈਂ ਕਿਹਾ ਵੀਰੇ ਤੁਸੀਂ ਤਾਂ ਬਚਾ ਲਓ ਮੈਨੂੰ ਉਹ ਕਹਿੰਦਾ ਫਿਰ ਨਾ ਇਦਾਂ ਹੀ ਅੰਦਰ ਤੂਤਾ ਕਰਦੀ ਮੈਂ ਕਹਿੰਦਾ ਕਿੱਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਹੈ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੁਹਾਨੂੰ ਹੰਨੀ ਦਾ ਫੋਨ ਪ੍ਰਿੰਕਲ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ ਜੇ ਤੈਨੂੰ ਇਹਦੇ ਨੇ ਸ਼ੱਕ ਸੀ ਨਾ ਵੀ ਇਹ ਮੇਰੇ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਇੱਕ ਹੈ ਜੀ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕਾਨੂੰ ਮੇ ਕਿਸੇ ਹੋਰ ਨਾਲ ਵਜਾ ਰੰਜਿਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਾ ਹੱਥ ਸੇਕਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨ ਤੱਕ ਬੰਦਾ ਸੜ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵੇ ਆ ਕੇ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋਲੀ ਤੂੰ ਹੀ ਸੀ ਘੋੜੀ ਤੇ ਚੜ ਕੇ ਆਇਆ ਸੀ ਤੂੰ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੇਰੇ ਮੂੰਹ ਤੇ ਥੋਕ ਦੇਈ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਆ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਾਨੀਆਂ ਰੱਖੀਆਂ ਦੱਸ ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ 1.5 ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਕਿਹਾ ਸੀ ਉਹ ਵੀ ਇਹਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਬਾਹਰੋਂ ਪਤਾ ਚੱਲ ਗਿਆ ਤੇ ਫਿਰ ਮੈਂ ਟ੍ਰਿੰਕਲ ਵੀਰ ਨੂੰ ਜਰੂਰ ਕਿਹਾ ਸੀ ਮੈਂ ਕਿਹਾ ਅੱਜ-ਅੱਜ ਰੱਖੀ ਹੈ ਕੁਇਕ ਪੈਲ ਆਇਸੀ ਜੀ ਉਦੋਂ ਦੋ ਮੈਂ ਮੈਡਮ ਵੀ 3:30 ਵਜੇ ਕੈਪ ਕਰਦੀ ਉਦੋਂ ਦੁਕਾਨ ਤੇ ਮੈਡਮ ਵੀ ਨਹੀਂ ਸੀ ਉੱਥੇ ਗਿਆ ਇਹ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਂਚ ਰਾਈ ਸੀ ਇਹਨੇ ਹਾਂ ਉਹਨੂੰ ਮੇਰਾ ਕੋਈ ਪਤਲਾ ਕਾਰੋਬਾਰ ਨਹੀਂ ਸੀ ਮੈਡਮ ਵੀ ਮੈਡਮ ਮਾਫੀ ਮੰਗਦੀ ਵੀ ਇਹ ਵੀ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਨਹੀਂ ਹੋਏਗਾ ਅੱਜ ਮੰਦਾ ਫੇਰ ਹੈ ਇਹਦੀ ਰਿਪੋਰਟਿੰਗ ਹੋਈ ਹੈ ਇਹ ਮੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ ਫੇਰ ਇਹ ਰੋਜ਼ ਸ਼ਰਾਬ ਪਿੰਦਾ ਠੀਕ ਐ ਲੜਾਈ ਕੀ ਹੋ ਰਹੀ ਸੀ ਇਹ ਕਹਿੰਦੀ ਤੂੰ ਅੱਧੀਆ ਪਿੰਨਾ ਰੋ ਨਹੀਂ ਮੈਂ ਤਾਂ ਅੱਧੀਏ ਤੋਂ ਘੱਟ ਪੀਨਾ ਓ ਯਾਰ ਤੂੰ ਪੀਂਦਾ ਜੋ ਐ ਜੇ ਤੂੰ ਪੀ ਕੇ ਹੋਸ਼ੀਂ ਚ ਨਹੀਂ ਰਹਿੰਦਾ ਤੈਨੂੰ ਐ ਇਹ ਨਹੀਂ ਪਤਾ ਮੈਂ ਕਹਿੰਨਾ ਲੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਾਂ ਤੇਰੇ ਦਿਮਾਗ ਚ ਗੁੰਮ ਰਿਆ ਆ ਤੂੰ ਜਿਨ੍ਹਾਂ ਦੇ ਮਗਰ ਲੱਗਿਆ ਆ ਉਹਦਾ ਕੱਚੂ ਗੁੰਮੇ ਨਾਲ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਚੁੱਕਦੀ ਐ ਹੱਦ ਹੋ ਗਈ ਜਾਂਦੇ ਸਾਰ ਵਾਲਾ ਤੋਂ ਕਿਸੇੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਤੇ ਕੋ ਹੈਰੀ ਕਹਿੰਦਾ ਇਹਨੂੰ ਤਾਂ ਬੋਲੀ ਮਾਰਦੇ ਨਹੀਂ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋਰ ਡਰ ਗਈ ਮੈਂ ਸਾਈਲ ਵੀਰੇ ਦੇ ਹੱਥ ਜੁਲੜੀਆਂ ਮੈਂ ਕਿਹਾ ਵੀਰੇ ਦੂਸੇ ਦਾ ਬਚਾ ਲਓ ਮੈਨੂੰ ਉਹ ਕਹਿੰਦਾ ਫਿਰ ਨਾ ਇੰਦਾਂ ਦੀ ਅਗਰ ਤੁੱਤਾ ਕਰਦੀ ਮੈਂ ਕਿਹਾ ਕਿਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਰ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੁਹਾਨੂੰ ਤੂੰ ਹੰਨੀ ਦਾ ਫੋਨ ਪ੍ਰਿੰਕਰ ਕਾਕਾ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ ਤੇ ਇਹ ਤੈਨੂੰ ਇਹਦੇ ਤੇ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਗੂੰ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਘਡਾਉਂਦਾ ਭਰਾ ਉਹਦਾ ਨਾਲ ਹੈ ਭਾਬੀ ਆਉਂਦੀ ਨਾਲ ਹੈ ਠੀਕ ਉਹ ਸ਼ਾਮੀ ਧੱਕੇ ਮਾਰੇ ਇਹਨਾਂ ਨੇ ਇਹ ਲੈਣਾ ਇਹ ਮੈਨੂੰ ਪਹਿਲਾਂ ਕਹਿੰਦੇ ਬਲਾਉ ਆਪਣੇ ਮਾਪਿਆਂ ਨੂੰ ਮੇਰੀ ਮੰਮੀ ਥੋੜਾ ਬਾਅਦ ਸੀ ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਦੇ ਉਹਨਾਂ ਨੂੰ ਭਾਬੀ ਨੂੰ ਧੱਕੇ ਮਾਰਦੀ ਵੀ ਹੈ ਤੇ ਵੀ ਅਰੀ ਅੰਦੀ ਭਾਬੀ ਵੀ ਐਵੇਂ ਦੀ ਗੱश्ती ਐ ਨਾਲ ਮੇਰੇ ਮਾਮੇ ਵੀ ਆ ਲੱਗ ਜਾ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਐ ਵੱਡੇ ਸਮਾਜੇ ਵੀ ਬਣੇ ਕਰਦੇ ਆਖੇ ਜੀ ਅਸੀਂ 5% ਦਾਨ ਕਰਦੇ ਆ ਓਏ ਨਾਲ ਸੰਭਾਲ ਲਓ ਸਮਝ ਆਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤੁਹਾਡਾ 5% ਹੈ ਦਿਖਾਵੇ ਕਰਨ ਨਾਲ ਕੁਝ ਨਹੀਂ ਹੋਣਾ ਸਾਡੇ ਚ 13 ਦਿਨ ਬਾਹਰ ਨਹੀਂ ਗੱਟਦੇ ਮੈਨੂੰ ਹਸਪੀਟਲ ਸਿੱਧੂ ਹਸਪੀਟਲ ਤੋਂ ਛੁੱਟੀ ਨਹੀਂ ਮਿਲੀ ਸਾਡਾ ਪਾਊਗਾ ਅਗਲੇ ਦਿਨਾਂ ਨਾਲ ਮੈਨੂੰ ਕਟਾਨਾ ਸਾਹਿਬ ਜਾ ਕੇ ਛੁੱਟੀ ਬਲਵਾਇਆ ਡੀਐਨਯੂਸ ਵਾਲਿਆਂ ਨੂੰ ਵੀ ਪਤਾ ਸਾਰਿਆਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਮੈਂ ਤੁਹਾਨੂੰ ਕਹਿੰਦਾ ਮੈਂ ਵੈਰੀ ਗੱਲ ਕਰਦਾ ਮੇਰੇ ਘਲਾਵੇ ਜੋ ਮਰਜ਼ੀ ਬਲਵਾ ਲੇ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਐਡੀ ਗੱਜ ਕੇ ਬੋਲਦਾ ਹੋਵੇ ਮੈਨ ਕੋਈ ਬੰਦਾ ਕਿਸੇ ਬੰਦੇ ਦੀ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ 'ਚ ਬੰਦਾ ਵੇਜਦਾ ਦਿਖਾ ਦੋ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਵਾਵਾਂ ਸੀਗੀਆਂ ਮੈਂ ਇੱਥੇ ਬੈਠਾ ਜਿਹੜਾ ਮਰਜੀ ਮਾਰਾ ਗਈ ਜਾਵੇ ਸਾਨੂੰ ਕੀ ਫਰਕ ਪੈਣਾ ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਾ ਕਰਦਾ ਮੇਰਾ ਨੰਬਰ 964633088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਬੁਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਿਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਹੁਣ ਕੇ ਹਾਂ ਹੁਣ ਉਹ ਲਿਆ ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਊਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ যাদਬ ਜੀ ਉਹਨਾਂ ਕੋਲ ਵੀ ਲੈ ਕੇ ਜਾਊਂ ਲਿਜਾਣ ਦਾ ਕਾਰਨ ਹੈ ਬਈ ਇਸ ਬੰਦੇ ਨੇ ਇਸ ਕੁੜੀ ਤੇ ਇਨਜਾਮ ਲਾਇਆ ਕੀ ਇਹ ਘਰੋਂ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਹੈ ਉਸੋ ਸਰਾ ਤੋਂ ਸੀਸੀਟੀਵੀ ਕੈਮਰੇ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਏ ਤੇ ਉਸ ਉੱਲੂ ਨੂੰ ਇਸ ਗਧੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪਹਿਲੇ ਐਸਐਸਪੀ ਦਫ਼ਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਕਹਿੰਦੇ ਦਫ਼ਤਰ ਆ ਜਾ ਫਿਰ ਉਹਨਾਂ ਦੇ ਦਫ਼ਤਰ ਗਈ ਉਹ ਨਹੀਂ ਮਿਲੇ ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਨਾਲੇ ਚੱਕਿਆ ਨਹੀਂ ਪੂਰੀ ਦਿਹਾੜੀ ਤੜਫਦੀ ਰਹੀ ਫਿਰ ਉਹਦੀ ਮੰਮੀ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ ਅੱਜ ਉਹ ਮਾਂ ਕਿੱਦਾਂ ਸੋਏਗੀ ਬੱਚੇ ਤੋਂ ਬਿਨਾ ਮੈਨੂੰ ਇਹ ਦੱਸੋ ਬਹੁਤ ਸੁਖੀਆਂ ਗੱਲਾਂ ਬਿ ਕੈਮਰੇ ਦੇ ਉੱਤੇ ਸੁਣੀਆਂ ਵੀ ਇੱਕ ਮਾਂ ਤੋਂ ਬੱਚਾ ਖੋਲਿਆ ਕਿਉਂ ਖੋਲਿਆ ਮੈਨੂੰ ਇਹ ਤਾਂ ਦੱਸੋ ਘਰੋਂ ਹੀ ਘੇਰਦਾ ਬੱਚਾ ਤੁਸੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁਗਤੋਗੇ ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ ਜੇ ਮੈਂ ਕਹਿੰਦਾ 1% ਵੀ ਹੈ ਕਿ ਜੀ ਭੈਣ ਹੈ ਭੈਣ ਹੀ ਰਹੂਗੀ ਪੂਰੀ ਜ਼ਿੰਦਗੀ ਤੇਰੇ ਤੋਂ ਡਰਦੀ ਮੈਨੂੰ ਫੋਨ ਨਹੀਂ ਸੀ ਕਰਦੀ ਹਾਲ ਚਾਲ ਨਹੀਂ ਸੀ ਕੋਈ ਦੀ ਪਰ ਮੈਂ ਅੱਜ ਤੇਰੇ ਕੈਮਰੇ ਮੂਰੇ ਦੱਸਦਾ ਮੈਨੂੰ ਗੋਲੀ ਲੱਗੀ ਆ ਮਾਤਾ ਨੇ ਪਹਿਲੇ ਫੋਨ ਕਰਕੇ ਮੰਮੀਵਾਰਾਂ ਨੂੰ ਹਾਲਚਲ ਪੁੱਛਿਆ ਨਿੱਕੂ ਮੇਰੇ ਕੋਲ ਆਂਦਾ ਵੀ ਰਿਹਾ ਤੈਨ ਤੋਂ ਡੋਡੇ ਤੇਰੇ ਤੋਂ ਚੋਰੀ ਆਂਦੇ ਰੇ ਵੀ ਤੇਰੇ ਤੱਕ ਗੱਲ ਨਾ ਪਵੇ ਵੀ ਕੁੜੀ ਨੂੰ ਟਾਂਚਾ ਨਾ ਮਾਰੇ ਪਰ ਤੂੰ ਜਿੰਨਾ ਕੋ ਤੇਰੇ ਕੋਲ ਗੱਲ ਨੂੰ ਲੁਕਾਉਂਦੇ ਰੇ ਤੂੰ ਉਨਾ ਹੀ ਪੁੱਤਾਂ ਨਿਕਲਿਆ ਉਨਾ ਹੀ ਤੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ ਅੱਜ ਜਿਹੜੀ ਕੁੱਟਮਾਰ ਕੀਤੀ ਹੈ ਉਹਦੀ ਐਫ ਆਈ ਆਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਜਾਂਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਕੱਲ ਐਸ ਐਸ ਪੀ ਦਫ਼ਤਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਦਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹੋ ਜਿਹੇ ਜਿਹੜੇ ਦਰਿੰਦੇ ਨੇ ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਲਾ ਚਾਹੀਦਾ